ਕਿਨਾ ਮੇਰਾ ਨਾਮ ਨਾਲ ਤਰ ਮਰੀਆ ਤੇ ਪਾਣੀ ਮੈਂ ਨਾ ਕੋਠੇ ਤੇ ਕਪੜੇ ਲਾਂ ਚੜੀ ਸੀ ਤੇ ਮੈਂ ਨਾ ਉਹਦਾ ਕਿੰਨਾ ਥੱਲੇ ਬਾਲੇ ਵੀ ਨਾਲ ਚੜ ਗਈ ਤੇ ਮੈਂ ਥੱਲੇ ਜਾਂਦੀ ਜਿਆਦਾ ਕਿਨਾ ਜੇ ਮੇਰੀਆਂ ਟੀਕਾ ਨਿਕਲੀਆਂ ਤਾਂ ਉਹ ਮੁੰਡੇ ਹੀ ਕੋਠੇ ਦੇ ਗੁੱਡੇ ਡਾਂਡੇ ਉਹਨਾਂ ਨੇ ਮੈਨੂੰ ਫੜ ਫੜ ਕੇ ਤੇ ਫੜ ਲਿਆ ਨੀ ਤੇ ਜੇ ਮੈਂ ਥੱਲੇ ਪੁੱਜੇ ਡੇਗ ਪੈਣੀ ਤੇ ਵਾਲਟੀ ਥੱਲੇ ਪਾਣੀ ਵਾਲੀ ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫੜ ਜਾਣਾ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਸੀ ਮੈਂ ਬਾਹਰ ਦਾ ਡਚਾ ਥੱਲੇ ਲੱਗਿਆ ਹਾਂਜੀ ਮੈਂ ਤਾਂ ਲੰਕੀ ਗਈ ਬੂਵੀ ਕਿਤੇ ਮੁੰਡਿਆਂ ਨੇ ਫੜਲੇ ਹਾਂਜੀ ਉਹ ਤਾਂ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਨੀਆਂ ਤੇ ਉਹਦਾ ਕਿ ਨਾਏ ਉਹਨਾਂ ਨੇ ਮੈਨੂੰ ਫੜਾਫੜ ਬਚਾਇਆ ਜਿੱਦਾਂ ਕਾਫੀ ਪੁਰਾਣਾ ਮਕਾਨ ਹੈ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਬਾਜੀ ਇੱਕ ਘੱਟੋ ਘੱਟ 50 ਸਾਲ ਤੋਂ ਬੱਗੇ ਆਉਣੇ ਆਪਣੇ ਅਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਕੋਲ ਨਹੀਂ ਨਹੀਂ ਪਾਜੀ ਅਗਾਈ ਫਾਈਲ ਹੀ ਭਰ ਕੇ ਦਿੱਤੀ ਮੁਰਕਿਆਂ ਨੇ ਬਹੁਤ ਸੀ ਦਿੱਤੇ ਫਾਈਲ ਭਰ ਕੇ ਦਿੱਤੀ ਉੱਥੇ ਕਮੇਟੀ ਘਰੀ ਕਿੰਨੇ ਦਿਨ ਹੋ ਗਏ ਕਹਿੰਦੇ ਨਹੀਂ 3 ਸਾਲ ਹੋ ਗਿਆ ਕੌਣ ਕਹ ਰਿਹਾ ਤਾਂ ਕਿ ਇੱਥੇ ਅਹੀਂ ਇੱਕ ਮੇਰਾ ਬੱਚਾ ਵਾ ਤੇ ਦੋਹਾਂ ਜੀ ਇਹੀ ਆਪੇ ਆਂ ਬਸ ਕੀ ਕਰਦੇ ਘਰ ਵਾਲਾ ਕੀ ਕਰਦੇ ਉਥੇ ਦਿਹਾੜੀ ਤੇ ਪਹਿਲਾਂ ਦੇ ਤੁਸੀਂ ਲਈ ਅੰਜੜੀ ਵਾਜਾ ਮਾਜਾ ਮਾਜਾ ਮਾਰਦੇ ਉਹਨਾਂ ਐਮਸੀ ਸਾਹਿਬ ਆਏ ਆ ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ ਕੀ ਕਹਿਣਾ ਚਾਹੋਗੇ ਹਾਂਜੀ ਇਹਨੂੰ ਮਿਲਣੀ ਚਾਹੀਦੀ ਹੈ ਭਾਜੀ ਅਸੀਂ ਇਹ ਮਕਾਨ ਦਾ ਥੋੜਾ ਬੋਤਾ ਕਰੀਏ ਪੂਰਾ ਮਕਾਨ ਕੱਚਾ ਹੈ ਕਦੀ ਵੀ ਡਿੱਗ ਸਕਦਾ ਹੈ ਖਤਰਨਾਕ ਹਾਂਜੀ ਹਾਂਜੀ ਚਲੋ ਹਾਂਜੀ ਯਾਰ ਸਿੱਧਾ ਸਾਬ ਦਾਸ ਜੀ ਉਹ ਕੰਦੇ ਫਾਈਲ ਦਿੱਤੀ ਦੀ ਹੈ ਕਿ ਕਰ ਰਹੇ ਹੋ ਇਹਨਾਂ ਦਾ ਛੱਤ ਡਿੱਗੀ ਜਿਆਦੀ ਸਾਰਾ ਘਰ ਕੱਚਾ ਦੇਖਿਆ ਕੋਠਾ ਬੰਦਿਆ ਗੱਲ ਹੈ ਮੈਂ ਆਪਣੀ ਵਾਰ ਚ ਬੜੀ ਗ੍ਰਾਂਡ ਦਵਾਈ ਹੈ ਇਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ ਕਿ ਮਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ ਮਕਾਨ ਦਾ ਤਾਂ ਪਈ ਬੜਿਆ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ ਤੇ ਮੈਂ ਇਹ ਮੇਰੇ ਕੋ ਆਏ ਨਹੀਂ ਦੁਬਾਰਾ ਇਹਨਾਂ ਨੇ ਕਿਤੇ ਸਿੱਧਿਕ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ ਤੇ ਮਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ ਪਰ ਮੈਂ ਹੁਣ ਮੇਰੇ ਨਾਲ ਚਾਗੀ ਗੱਲ ਤੇ ਇਹਨੂੰ ਹੁਣ ਨਵੇਂ ਸਿਰਿਓ ਜੇ ਇਹ ਤੇ ਪ੍ਰਾਣੀ ਨਿਕਲ ਆਈ ਇਹਨਾਂ ਦੀ ਫਾਈਟ ਮੈਂ ਕਢਾਲਣਾ ਜੇ ਨਹੀਂ ਨਿਕਲੀ ਤਾਂ ਨਵੇਂ ਸਿਰਿਓ ਫਾਈਲ ਇਹਨਾਂ ਦੀ ਭਰਾ ਤੇ ਇਹਨਾਂ ਨੂੰ ਦਰਾਨ ਕਰਾਂਗੇ ਮੈਂ ਆਪਣੇ ਵੱਲੋਂ ਮਦਦ ਇਹਨਾਂ ਨੂੰ ਕਰਾਂਗਾ ਇਹ ਨਹੀਂ ਗੱਲ ਮੇਰਾ ਪਰਿਵਾਰਿਕ ਮੇਰਾ ਮਹੱਲਾ ਵਾ ਕੋਈ ਐਹੋ ਜੀ ਗੱਲ ਨਹੀਂ ਕੀ ਪਰ ਇਹਨਾਂ ਨੇ ਗਿਲੀ ਕਰ ਛੱਡਦੇ ਮੇਰਾ ਜਿਹੜਾ ਬਾੜਾ ਨਾ ਇਹ ਪਤਾ ਨਹੀਂ ਆਪੇ ਹੀ ਤੁਰੇ ਜਾਂਦੇ ਆ ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਸੀ ਆਦਾ ਹੀ ਉਹਨਾਂ ਨੂੰ ਲੈ ਕੇ ਨਾਲ ਜਾਈਏ ਤਾਨੂੰ ਜੁਨੇ ਦਾ ਵੀ ਫਰਜ ਬੰਦਾ ਵੇ ਤੁਹਾਡੇ ਥਰੂ ਹਾਂਜੀ ਜੀ ਤਾਂ ਨੌਲੇਜ ਹੋਏ ਸਾਰ ਪਰ ਇਹ ਔਰਤਾਂ ਮਸਾਂ ਬੱਚੀ ਹੈ ਉਪਰੋਂ ਡੱਗ ਲੱਗੇ ਥੱਲੇ ਆ ਜਾਂਦਾ ਇੰਨੇ ਬੜੇ ਵੇਖੋ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ ਅ ਕੋਈ ਗੱਲ ਇਹਦਾ ਕਰਦੇ ਹੁਣ ਹੱਲ ਪਰ ਇਹਨਾਂ ਦਾ ਵੀ ਫਰਜ ਬੰਦਾ ਵੇ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਨਾ ਪਰ ਇਹਨਾਂ ਦਾ ਵੀ ਫਰਜ ਬੰਦਾ ਸੰਸਦ ਦੱਸਣ ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤੇ ਨਹੀਂ ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ ਘੱਟੋ ਘੱਟ 35 40 ਗਰਾਟਾ ਇੱਥੇ ਦਿੱਤੀਆਂ ਵਾ ਇਹਨਾਂ ਦੇ ਗਵਾਹ ਨੇ ਇਹਨਾਂ ਦੇ ਲਾਗੇ ਪੁੱਛੋ ਕਿੰਨੀਆਂ ਗਰਾਟਾ ਦਿੱਤੀਆਂ ਇੱਥੇ ਪਰ ਇਹਨਾਂ ਦਾ ਫਰਜ਼ ਸਾਡੇ ਕੋ ਆਣ ਕੇ ਤਾਂ ਸਾਨੂੰ ਪਤਾ ਲੱਗਣਾ ਚਲੋ ਹੁਣ ਸਾਡੀ ਨੋਲਿਜ ਆ ਗਈ ਹੈ ਤੇ ਹੁਣ ਤਾਂ ਕੋਈ ਗੱਲ ਨਹੀਂ ਹੁੰਦੀ ਮੈਂ ਪਹਿਲ ਦੇ ਅਧਾਰ ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ